ਖੀਰਭਵਾਨੀ ਮੰਦਿਰ ਸ਼੍ਰੀਨਗਰ ਦੇ ਵਿੱਚ ਖੀਰਭਵਾਨੀ ਮੰਦਿਰ, ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਜੈ ਮਾਂ ਖੀਰਭਵਾਨੀ।
ਖੀਰਭਵਾਨੀ ਮੰਦਿਰ ਦਾ ਸਰੋਵਰ ਦੇਖੋ, ਜਿੱਥੇ ਦੋਵੇਂ ਪਾਸੇ ਇਸ਼ਨਾਨ ਕਰਦੇ ਆ ਲੋਕ।
ਬਹੁਤ ਪ੍ਰਸਿੱਧ ਮੰਦਿਰ ਹੈ। ਇਹਦੀ ਹਿਸਟਰੀ ਤੁਹਾਨੂੰ ਦੱਸਾਂਗੇ। ਦਰਸ਼ਨ ਕਰੋ, ਬਾਹਰੋਂ ਐਂਟਰੀ ਕਰ ਲਈ ਅਸੀਂ ਵੈਸੇ ਤਾਂ।
ਜੈ ਮਾਤਾ ਦੀ। ਇਹ ਮੰਦਿਰ ਦਾ ਅੰਦਰ ਦੂਸਰਾ ਗੇਟ ਆ। ਪਹਿਲਾ ਗੇਟ ਤੁਸੀਂ ਤੁਹਾਨੂੰ ਪਹਿਲਾਂ ਬਾਹਰ ਦਿਖਾਇਆ, ਦੂਸਰਾ ਗੇਟ ਆ, ਦਰਸ਼ਨ ਕਰੋ।
ਜੈ ਮਾਂ ਖੀਰਭਵਾਨੀ।
ਅੱਜ ਰੌਣਕ ਬਹੁਤ ਘੱਟ ਹੈ ਮੰਦਿਰ ਦੇ ਵਿੱਚ, ਜਿੰਨੀ ਕੁ ਹੈਗੀ ਹੈ ਤੁਹਾਨੂੰ ਦਿਖਾਉਂਦੇ ਆ। ਸੰਗਤਾਂ ਆਈਆਂ ਹੋਈਆਂ ਨੇ ਕਿਉਂਕਿ ਦਿਨ ਚੜ੍ਹ ਗਿਆ। ਇੱਥੇ ਵੀ ਗਰਮ ਆ ਮੌਸਮ, ਜਿੱਦਾਂ ਆਪਣੇ ਇੱਧਰ ਆ ਨਾ, ਉਸੇ ਤਰ੍ਹਾਂ ਇੱਧਰ ਵੀ ਗਰਮ ਹੀ ਆ ਮੌਸਮ। ਚਲੋ ਅੰਦਰ ਚੱਲਦੇ ਹਾਂ ਗੇਟ ਦੇ ਅੰਦਰ ਹੌਲੀ ਹੌਲੀ। ਅੰਦਰ ਮਾਤਾ ਦੇ ਮੰਦਿਰ ਦੀ ਤੁਹਾਨੂੰ ਹੌਲੀ ਹੌਲੀ ਦਰਸ਼ਨ ਕਰਾਉਂਦੇ ਹਾਂ ਉਹਦੇ। ਜੈ ਮਾਤਾ ਦੀ, ਜੈ ਮਾਤਾ ਦੀ, ਜੈ।
ਇਹ ਖੀਰਭਵਾਨੀ ਮੰਦਿਰ, ਲੋ ਕਰੋ ਦਰਸ਼ਨ।
இந்த பக்கம் லிங்கம், இந்த பக்கம் ஆத்தா. தெரியலையா? நான் வீடியோ எடுத்துக்கிறேன், காமிக்கிறேன் பாரு. தண்ணிக்கு நடுவுல
ਇਹ ਹੈ ਖੀਰਭਵਾਨੀ ਮੰਦਿਰ। ਆਹ ਦੇਖੋ ਸਾਹਮਣੇ ਮੰਦਿਰ।
பாரு, விளக்கேத்தி வச்சுக்கிறாங்க லைனா.